ਮਹਾਰਾਜਾ ਅਗਰਸੇਨ ਜੀ ਕੀ, ਮਹਾਰਾਜਾ ਅਗਰਸੇਨ ਜੀ ਕੀ, ਕੁਲਦੇਵੀ ਲక్ష్ਮੀ ਕੀ।
ਮੈਂ ਪੁਨੀਤ ਬਾਂਸਲ, ਪ੍ਰੈਜ਼ੀਡੈਂਟ ਲਾਇਨਸ ਕਲੱਬ ਬਟਾਲਾ ਸੇਵਾ ਸਪਾਇਰ ਔਰ ਮੈਂਬਰ J C I Agarni. ਅੱਜ ਸਾਡੇ ਅਹ, ਪੂਰਵਜ ਸ਼੍ਰੀ ਅਗਰਸੈਨ ਮਹਾਰਾਜ ਜੀ ਦਾ ਜਨਮ ਦਿਨ ਆ ਤੇ ਉਸ ਜਨਮ ਦਿਵਸ ਦੇ ਉੱਤੇ ਅੱਜ ਸਾਡੇ ਸਾਰੇ J C I Agarni ਦੇ ਸਾਰੇ ਮੈਂਬਰ ਨੇ ਮਿਲ ਕੇ ਇੱਕ ਬੜਾ ਅੱਛਾ ਇਨੀਸ਼ੀਏਟਿਵ ਲਿਆ ਕਿ ਜਿਹੜਾ ਅਹ, ਲੰਗਰ ਸਮਾਰੋਹ ਦਾ ਜਿਹੜਾ ਪ- ਪ੍ਰੋਗਰਾਮ ਰੱਖਿਆ। ਇਸ ਵਿੱਚ J C I Agarni ਦੇ ਸਾਰੇ ਮੈਂਬਰ ਵੀ ਆਏ ਦੇ ਨੇ ਔਰ ਅਗਰਵਾਲ ਸਭਾ ਦੇ ਮੈਂਬਰ ਵੀ ਤੇ ਸੰਮੇਲਨ ਦੇ ਮੈਂਬਰ ਵੀ ਆਏ ਦੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਇਹੋ ਜਿਹੇ ਇਨੀਸ਼ੀਏਟਿਵ ਜਿਹੜੇ ਆ ਲੈਂਦੇ ਰਹਿਣ ਔਰ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਜਿਹਦੇ ਨਾਲ ਕਿ ਇਹ ਕੰਮ ਜਿਹੜਾ ਨਾ ਸਦਾ ਹੀ ਚੱਲਦਾ ਰਹੇ ਔਰ ਇਹ ਸਿਸਟਮ ਜਿਹੜਾ ਵਾ ਵਧੀਆ ਤਰੀਕੇ ਨਾਲ ਚੱਲੇ। Thank you.
ਮੈਂ ਨਰੇਸ਼, ਜੇਸੀ ਨਰੇਸ਼ ਅਗਰਵਾਲ ਜੀ। ਮੈਂ ਅੱਜ ਦੇ ਦਿਵਸ ਤੇ ਮਹਾਰਾਜਾ ਅਗਰਸੈਨ ਜੀ ਜੀ ਦੇ ਜਯੰਤੀ ਦੇ ਅਵਸਰ ਤੇ ਆਪਣੇ ਸਾਰੇ ਬਟਾਲੇ ਵਾਲਿਆਂ ਨੂੰ, ਆਪਣੇ ਸਾਰੇ ਮੈਂਬਰਾਂ ਨੂੰ ਤੇ ਸਾਰੇ ਅਗਰਸੈਨ ਜਯੰਤੀ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਵਾਂ ਕਿ ਇਹ ਦਿਨ ਸਾਡੇ ਲਈ ਬਹੁਤ ਵਧੀਆ ਹੈ ਤੇ ਅਸੀਂ ਇਸ ਅਵਸਰ ਤੇ ਆਪਣਾ ਲੰਗਰ ਲਗਾਇਆ ਹੈ ਤਾਂ ਕਿ ਸਾਨੂੰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਰਹੇ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਮੈਂਬਰ ਸਾਡੇ ਨਾਲ ਮਿਲ ਕੇ ਬਹੁਤ ਬਹੁਤ ਸਹਿਯੋਗ ਦੇਣ ਤੇ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ।
ਮਹਾਰਾਜਾ ਅਗਰਸੈਨ ਕੀ ਜੈ ਹੋ। ਅ, ਅਗਰਵਾਲ ਸਮੂਹ ਅਗਰਵਾਲ ਪਰਿਵਾਰ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਮਹਾਰਾਜਾ ਅਗਰਸੈਨ ਜੀ ਦੇ ਜਨਮ ਦਿਵਸ ਤੇ ਅਸੀਂ ਜੇਸੀ ਬਟਾਲਾ ਅਗਰਨੀ ਵੱਲੋਂ ਸ- ਸਮੂਹ ਬਟਾਲਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅੱਜ ਦੇ ਉਪਲਕਸ਼ ਤੇ ਅਸੀਂ ਇੱਕ ਛੋਟਾ ਜਿਹਾ ਲੰਗਰ, ਪਰਮਾਤਮਾ ਦੀ ਮਿਹਰ ਦੇ ਨਾਲ ਛੋਟਾ ਜਿਹਾ ਲੰਗਰ ਦਾ ਆਯੋਜਨ ਕੀਤਾ, ਜਿਹਦੇ ਵਿੱਚ ਅਸੀਂ ਆਪਣੀਆਂ ਖੁਸ਼ੀਆਂ ਜਿਹੜੀਆਂ ਬਾਕੀ ਸਾਰੇ ਸਮਾਜ ਨਾਲ ਸਾਂਝੀਆਂ ਕੀਤੀਆਂ ਨੇ। ਅਸੀਂ ਮਹਾਰਾਜਾ ਅਗਰਸੈਨ ਜੀ ਦੇ ਅਹ, ਨਕਸ਼ੇ ਕਦਮ ਤੇ ਚਰਨ, ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਸ ਦੇ ਉੱਪਰ ਚੱਲਦੇ ਹੋਏ ਅਹ, ਸਮਾਜ ਦੇ ਵਿੱਚ ਰਹਿ ਕੇ ਵੱਧ ਤੋਂ ਵੱਧ ਸਮਾਜਿਕ ਕਾਰਜ ਕਰਕੇ, ਸਮਾਜ ਦੀ ਹਰ ਤਰੀਕੇ ਦੇ ਨਾਲ ਸਹਾਇਤਾ ਕਰਕੇ ਤੇ ਸਮਾਜ ਦੇ ਉਤਥਾਨ ਵਾਸਤੇ ਅਸੀਂ ਹਰ ਵੇਲੇ ਖੜੇ ਹਾਂ।
ਮਹਾਰਾਜਾ
ਮਹਾਰਾਜਾ ਅਗਰਸੈਨ ਜੀ ਕੀ।
ਸਾਰੇ ਸ਼ਹਿਰ ਵਾਸੀਆਂ ਨੂੰ ਜੇਸੀ ਬਟਾਲਾ ਅਗਰਨੀ ਵੱਲੋਂ ਮਹਾਰਾਜ ਅਗਰਸੈਨ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਸਭ ਤੋਂ ਪਹਿਲਾਂ ਮੈਂ ਸਾਡੀ ਪੰਜਾਬ ਸਰਕਾਰ ਦੇ ਅਹ, ਮੁੱਖ ਮੰਤਰੀ ਸ਼੍ਰੀ ਅਹ, ਭਗਵੰਤ ਮਾਨ ਜੀ ਦਾ ਬਹੁਤ ਬਹੁਤ ਅਹ, ਸ਼ੁਕਰਗੁਜ਼ਾਰ ਹਾਂ, ਸਾਰਾ ਸਮਾਜ ਸ਼ੁਕਰਗੁਜ਼ਾਰ ਹੈ, ਜਿਨ੍ਹਾਂ ਨੇ ਅਹ, ਮਹਾਰਾਜ ਅਗਰਸੈਨ ਜੀ ਦੇ ਅਹ, ਜਯੰਤੀ ਦੀ ਛੁੱਟੀ ਅੱਜ ਪਹਿਲੀ ਵਾਰੀ ਕੀਤੀ ਹੈ। ਉਹਨਾਂ ਦਾ ਪੂਰਾ ਪੂਰਾ ਅਹ, ਧੰਨਵਾਦ ਹੈ ਤੇ ਉਹਨਾਂ ਨੂੰ ਅਗਰਵਾਲ ਸਮਾਜ ਦਾ ਸਹਿਯੋਗ ਬਣਿਆ ਰਹੇਗਾ। ਜੇਸੀ ਬਟਾਲਾ ਅਗਰਨੀ ਦੋ ਹਜ਼ਾਰ ਅਠਾਰਾਂ ਵਿੱਚ ਸ਼ੁਰੂ ਕੀਤੀ ਗਈ।
ਦੋ ਹਜ਼ਾਰ ਅਠਾਰਾਂ ਤੋਂ ਜੇਸੀਆਈ ਬਟਾਲਾ ਅਗਰਨੀ ਲਗਾਤਾਰ ਸਮਾਜਿਕ ਕੰਮਾਂ ਲਈ ਅਹ, ਅੱਗੇ ਵੱਧ ਚੜ ਕੇ ਅਹ, ਕੰਮ ਕਰਦੀ ਰਹੀ ਹੈ। ਉਹਦੇ 'ਚ ਸਕੂਲਾਂ 'ਚ ਬੱਚਿਆਂ ਵਾਸਤੇ ਮੋਟੀਵੇਸ਼ਨਲ ਸੈਸ਼ਨ ਲਗਾਉਣਾ, ਬੱਚਿਆਂ ਨੂੰ ਵਜ਼ੀਫੇ ਦੇਣਾ, ਬੱਚਿਆਂ 'ਚ ਬੱਚਿਆਂ ਨੂੰ ਖੇਡਣ ਦੇ ਸਮਾਨ ਦੇਣਾ, ਕਿਤਾਬਾਂ ਦੇਣੀਆਂ, ਬੂਟ ਬੂਟ ਵੀ ਮਤਲਬ ਅਸੀਂ ਕੈਂਪ 'ਚ, ਸਕੂਲ 'ਚ ਮਤਲਬ ਦਿੱਤੇ ਸੀਗੇ, ਸਾਡੇ ਮੈਂਬਰਾਂ ਨੇ ਬੜੀ ਸ਼ਰਧਾ ਨਾਲ ਦਿੱਤੇ ਸੀ। ਜੇਸੀਆਈ ਰਸੋਈ ਪੂਰੇ ਸ਼ਹਿਰ 'ਚ ਮਸ਼ਹੂਰ ਹੈ, ਪੂਰੇ ਇਲਾਕੇ 'ਚ ਮਸ਼ਹੂਰ ਹੈ, ਜਿਹਦੇ 'ਚ ਅਸੀਂ ਦਸ ਰੁਪਏ 'ਚ ਅਹ, ਰੱਬ ਦੀ ਮਰਜ਼ੀ ਨਾਲ ਮਹਾਰਾਜ ਅਗਰਸੈਨ ਜੀ ਦੇ ਅਹ, ਨਕਸ਼ੇ ਕਦਮ ਤੇ ਚੱਲਦੇ ਹੋਏ ਦਸ ਰੁਪਏ 'ਚ ਅਹ, ਖਾਣਾ ਮਤਲਬ ਲੋਕਾਂ ਨੂੰ ਦੇ ਰਹੇ ਆ। ਤਾਜ਼ਾ ਘਰ ਦਾ ਬਣਿਆ ਖਾਣਾ, ਘਰ ਵਰਗਾ ਖਾਣਾ, ਜਿਹੜਾ ਮਰਜ਼ੀ ਆਵੇ, ਬਹੁਤ ਰਿਸਪੈਕਟਫੁਲੀ ਆਪਣਾ ਖਾਣਾ ਖਾਏ, ਜਿੰਨਾ ਖਾਣਾ ਖਾਣਾ ਭਰ ਪੇਟ ਖਾਏ। ਤਾਜ਼ਾ ਖਾਣਾ ਰੋਜ਼ ਮਿਲਦਾ ਹੈ ਦੁਪਹਿਰ ਦੇ ਟਾਈਮ। ਅੱਜ ਉਸ ਤੋਂ ਬਾਅਦ ਅਸੀਂ ਵੀਲ ਚੇਅਰ ਦਾ ਅਹ, ਉਪਰਾਲਾ ਕੀਤਾ ਕਿ ਕੋਈ ਵੀ ਮਤਲਬ ਜਿਹਨੂੰ ਘਰ 'ਚ ਵੀਲ ਚੇਅਰ ਦੀ ਲੋੜ ਆ ਆਪਣੇ ਬਜ਼ੁਰਗ ਮਾਤਾ ਪਿਤਾ ਵਾਸਤੇ ਜਾਂ ਕਿਸੇ ਘਰ ਦੇ ਪਰਿਵਾਰ ਦੇ ਮੈਂਬਰ ਵਾਸਤੇ, ਉਹ ਦਸ ਰੁਪਏ ਦੇ ਕੇ ਤੇ ਵੀਲ ਚੇਅਰ ਲੈ ਕੇ ਜਾ ਸਕਦਾ ਹੈ। ਜਦੋਂ ਪੇਸ਼ੈਂਟ ਠੀਕ ਹੋ ਜਾਏ ਤਾਂ ਉਹ ਫਿਰ ਵਾਪਸ ਕਰ ਸਕਦਾ ਹੈ। ਫਿਰ ਉਸ ਤੋਂ ਬਾਅਦ ਅਸੀਂ ਅਹ, ਜਿਹੜੇ ਬੈੱਡਸ ਜਿਹੜੇ ਹੁੰਦੇ ਆ, ਜਿਹਦੇ ਤੇ ਪੇਸ਼ੈਂਟ ਲੇਟਦਾ, ਆਰਾਮ ਨਾਲ ਉਹਦਾ ਇਲਾਜ ਕਰਨਾ ਸੰਭਵ ਹੈਗਾ, ਉਹ ਬੈੱਡਸ ਵੀ ਅਸੀਂ ਮੁਹੱਈਆ ਕਰਾ ਰਹੇ ਹਾਂ। ਸਿਰਫ ਦਸ ਰੁਪਏ ਇੱਕ ਅਹ, ਰੱਖਿਆ, ਦਸ ਰੁਪਏ ਦੇਵੇ ਜਿਹੜਾ ਵੀ ਬੰਦਾ ਜਿਹਨੂੰ ਆਪਣੇ ਪੇਸ਼ੈਂਟ ਵਾਸਤੇ ਲੋੜ ਹੈ, ਉਹ ਘਰ ਆਪਣੇ ਬੈੱਡ ਲੈ ਕੇ ਜਾ ਸਕਦਾ ਹੈ ਤੇ ਜਦੋਂ ਪੇਸ਼ੈਂਟ ਠੀਕ ਹੋ ਜਾਏ, ਇਸੇ ਤਰੀਕੇ ਨਾਲ ਵਾਪਸ ਕਰ ਸਕਦਾ ਹੈ। ਇਸੇ ਤਰੀਕੇ ਨਾਲ ਅਸੀਂ ਇੱਕ ਹੋਰ ਅਹ, ਸਮਾਜ ਵਿੱਚ ਕਮਿਟਮੈਂਟ ਦਿੱਤੀ ਹੈ ਕਿ ਕੋਈ ਵੀ ਅਹ, ਜਿਵੇਂ ਅਗਰਵਾਲ ਕੋਈ ਅਹ, ਧੀ ਹੈ, ਉਹਦੇ ਵਿਆਹ 'ਚ ਮਤਲਬ ਅਗਰ ਲੋੜ ਹੈ ਤਾਂ ਉਹ 'ਚ ਵੀ ਮਤਲਬ ਅਸੀਂ ਸਹਿਯੋਗ ਕਰਦੇ ਹਾਂ। ਅੱਜ ਕਿਉਂਕਿ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਅਹ, ਅੱਜ ਛੁੱਟੀ ਅਨਾਉਂਸ ਕੀਤੀ, ਬੜਾ ਵੱਡਾ ਇੱਕ ਅਹ, ਅਗਰਵਾਲ ਸਮਾਜ ਨੂੰ ਦੇਣ ਦਿੱਤੀ ਹੈ। ਅਸੀਂ ਅਹ, ਸਾਰਿਆਂ ਨੇ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਰੱਬ ਦੀ ਮਰਜ਼ੀ ਨਾਲ, ਮਹਾਰਾਜ ਅਗਰਸੈਨ ਜੀ ਦੀ ਮਰਜ਼ੀ ਨਾਲ, ਕਿ ਅੱਜ ਅਸੀਂ ਉਹਨਾਂ ਦੇ ਜਨਮ ਦਿਨ ਤੇ ਇੱਕ ਅਹ, ਲੰਗਰ ਲਗਾਇਆ, ਜਿਹਦੇ ਵਿੱਚ ਬਹੁਤ ਖੁਸ਼ੀ ਨਾਲ ਸਾਰੇ ਅਹ, ਅਹ, ਲੋਕਾਂ ਨੂੰ ਖਾਣਾ ਦਿੱਤਾ ਜਾ ਰਿਹਾ ਹੈ। ਬਹੁਤ ਸ਼ਰਧਾ ਨਾਲ, ਬਹੁਤ ਰਿਸਪੈਕਟ ਨਾਲ ਅਹ, ਉਹ ਖਾਣਾ ਆਪਣਾ ਇੰਜੋਏ ਕਰ ਰਹੇ ਆ ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜੇਸੀਆਈ ਬਟਾਲਾ ਅਗਰਨੀ ਦੀ ਪੂਰੀ ਟੀਮ ਲਗਾਤਾਰ ਸਮਾਜਿਕ ਕੰਮਾਂ ਲਈ ਹਰ ਵੇਲੇ ਤਤਪਰ ਹੈ, ਹਰ ਵੇਲੇ ਰੈਡੀ ਹੈ। ਜਦੋਂ ਵੀ ਕਿਸੇ ਵੀ ਸਮਾਜਿਕ ਕੰਮ ਵਾਸਤੇ ਸਾਨੂੰ ਕਿਹਾ ਜਾਏਗਾ, ਸਾਨੂੰ ਕਿਤੋਂ ਸੂਚਨਾ ਮਿਲੇਗੀ, ਅਸੀਂ ਹਮੇਸ਼ਾ ਖੜੇ ਹਾਂ। ਅਸੀਂ ਹਰ ਪੀੜਤਾਂ ਵਾਸਤੇ ਵੀ ਖਾਣਾ ਮੁਹੱਈਆ ਪਿੱਛੇ ਜਿਹੇ ਕਰਾਉਂਦੇ ਰਹੇ ਹਾਂ ਤੇ ਕਰਵਾਉਂਦੇ ਰਵਾਂਗੇ, ਜੋ ਵੀ ਸਮਾਜ ਦੇ ਕੰਮ ਹੈ। ਬਹੁਤ ਬਹੁਤ ਧੰਨਵਾਦ। ਮਹਾਰਾਜ ਅਗਰਸੈਨ ਜੀ ਕੀ ਜੈ, ਮਾਤਾ ਲక్ష్ਮੀ ਦੇਵੀ ਜੀ ਕੀ ਜੈ।